ਹਾਂਜੀ, ਤੇ ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਤੁਹਾਡਾ ਸਵਾਗਤ ਹੈ ਮੇਰੇ ਇਸ YouTube channel ਤੇ। ਤੇ ਅੱਜ ਕੀ ਕਰਨਾ ਹੈ? ਅੱਜ ਕਰਦੇ ਹਾਂ, ਕੁਛ ਤਾਂ ਕਰਾਂਗੇ ਹੀ। ਭਾਈ ਨਾਲ ਚੱਲਦਾ decoration ਤੇ। ਪਹਿਲਾਂ ਬੰਨ੍ਹ ਲਈਏ ਪੱਗ, ਤੇ ਪੱਗ ਦਾ ਬੇਸ ਬਣ ਕੇ ਰੈਡੀ ਹੋ ਗਿਆ ਮੈਂ। ਤੇ ਹੁਣ ਬੇਸ ਤੋਂ ਬਾਅਦ ਪੱਗ ਬੰਨ੍ਹਣੀ ਹੈ। ਆਹ ਬਲੈਕ ਪੱਗ ਬੰਨ੍ਹਣੀ ਹੈ, ਟੀ-ਸ਼ਰਟ ਵੀ ਬਲੈਕ ਹੀ ਹੈ। ਲਓ ਜੀ, ਨੀਂਦ ਆ ਰਹੀ ਹੈ ਯਾਰ ਬਹੁਤ। ਪੱਗ ਪੁੱਗ ਬੰਨ੍ਹ ਲਈ ਮੈਂ।
ਛੁੱਟੀ ਕਰ ਤਾਂ ਲਈ, ਪਰ ਹੁਣ ਹੋ ਰਿਹਾ ਬੋਰ, ਤੇ ਕਿਆ ਕਰੀਏ? ਬਾਹਰ ਦਾ ਮੌਸਮ ਵੀ ਬਹੁਤ ਵਧੀਆ, ਤੇ ਮੈਂ ਸੋਚ ਰਿਹਾ ਦੁਕਾਨ ਤੇ ਹੀ ਚੱਲਦੇ ਹਾਂ। ਚਲੋ।
ਤੇ ਹੁਣ ਮੈਂ ਆਇਆ ਦੁਕਾਨ ਤੇ, ਤੇ ਦੁਕਾਨ ਤੇ ਆ ਕੇ ਨਵਾਂ ਮਾਲ ਆਇਆ ਸੀਗਾ, ਸਾਰਾ ਟੈਲੀ ਟੂਲੀ ਕਰਨਾ ਸੀਗਾ, ਇਹ ਟੈਲੀ ਕਰ ਰਿਹਾ ਸੀ। ਤੇ ਉੱਪਰੋਂ ਪਾਣੀ ਚੋ ਰਿਹਾ ਯਾਰ, ਹੱਥ ਤੇ ਛਿੱਟਾ ਪੈ ਗਿਆ। ਚਲੋ ਕੋਈ ਨਹੀਂ, ਇਹਦੇ ਨਾਲ decoration ਜਾਣਾ ਸੀ, ਉਹਦਾ ਸਮਾਨ ਲੈਣ ਆਇਆ ਸੀਗਾ ਵੀ ਥੋੜ੍ਹਾ ਜਿਹਾ ਸਮਾਨ ਲੈਣਾ ਤਾਂ ਲੈ ਲਈਏ। ਤੇ ਹੁਣ ਅਸੀਂ ਤੁਰ ਪਏ decoration ਨੂੰ, ਗਾਰਡਨ ਕਲੋਨੀ ਦੇ ਵਿੱਚ ਜਾਣਾ decoration ਦੇ ਲਈ। ਤੇ ਚਲੋ ਆ ਤੁਰ ਪਏ ਹਾਂ ਅਸੀਂ। ਲਓ ਜੀ, ਆਹ ਘਰ ਹੈ, ਅੰਦਰ decoration ਕਰਨੀ ਹੈ। ਇੱਧਰ ਪੰਗਾ ਹੋ ਗਿਆ, HAPP ਆਣਾ ਸੀ ਤੇ ਇਹਦੀ ਜਗ੍ਹਾ R ਪਾਤਾ।
ਕਲੋਨ ਹੋ ਗਈ।
ਹੁਣ ਇੱਧਰ ਆ ਬਰਥਡੇ ਪੂਰਾ ਹੈਪੀ ਦਾ ਕੰਮ ਹੋ ਗਿਆ ਖਰਾਬ। ਹੁਣ ਦੇਖਦੇ ਹਾਂ ਕੁਛ ਜੁਗਾੜ ਜਿਹਾ ਲਾ ਕੇ ਕਿਆ ਹੋਊਗਾ। ਤੇ ਗਾਇਜ਼,
ਜਿਹਨੇ ਨਹੀਂ ਦੇਖਿਆ
ਆਪਾਂ ਕੁਛ ਜੁਗਾੜ ਜਿਹਾ ਲਾ ਕੇ ਦੇਖੋ, ਪਤਾ ਤਾਂ ਲੱਗ ਨਹੀਂ ਰਿਹਾ ਵੈਸੇ, ਪਰ ਜੇ ਨੇੜੇ ਤੋਂ ਦੇਖ ਰਹੇ, ਮੈਂ ਟੇਪ ਲਾ ਕੇ ਕਰਤਾ ਸੈੱਟ।
ਟੇਪ ਲਾ ਕੇ।
ਚਲੋ ਕੋਈ ਨਹੀਂ। ਫੋਟੋਆਂ ਖਿੱਚ ਕੇ ਆਏ ਮਾੜੀ ਜਿਹੀਆਂ। ਇੰਨੇ ਨੂੰ ਲਾਈਟ ਨਹੀਂ ਹੈਗੀ, decoration ਦਾ ਲਾਈਟ ਲੂਟ ਹੈ ਨਹੀਂ ਤੇ decoration ਦੀ ਪੈਂਡਿੰਗ ਹੈ ਲਾਈਟ ਕਰਕੇ। ਅਸੀਂ ਆਏ ਮਾੜਾ ਜਿਹਾ ਬਾਜ਼ਾਰ ਫੋਟੋ ਫੋਟੋ ਖਿੱਚ ਕੇ। ਤੇ ਮੈਂ ਆ ਗਿਆ ਘਰੇ, ਰੋਟੀ ਰੋਟੀ ਖਾ ਕੇ ਜਾਣਾ ਦੁਕਾਨ ਤੇ। ਹੁਣ ਮੈਂ ਟਿਊਸ਼ਨ ਤੇ ਚੱਲਿਆ ਪਹਿਲਾਂ। ਇਹਦੀਆਂ ਫੋਟੋਆਂ ਫੋਟੋਆਂ ਖਿੱਚਣੀਆਂ ਸੀਗੀਆਂ ਹੁਣ। ਇਹਦਾ ਬਾਈ ਦਾ ਬਰਥਡੇ ਆ ਕੱਲ੍ਹ, ਤੇ ਕਹਿੰਦਾ ਫੋਟੋ ਖਿੱਚਣੀ।
ਇਹ ਤਾਂ ਵੀਡੀਓ ਬਣਾ ਰਹੇ।
ਹਾਂਜੀ, ਤੇ ਹੁਣ ਮੈਂ ਆ ਗਿਆ ਦੁਕਾਨ ਤੇ, ਤੇ ਕੰਮ ਕੁੰਮ ਸਾਰਾ ਕੰਪਲੀਟ ਕਰ ਲਿਆ। ਤੇ ਦੁਕਾਨ ਤੇ ਯਾਰ ਵਿਹਲੇ ਬੈਠਾ ਸੀਗਾ ਤੇ ਮੈਂ ਸੋਚ ਰਿਹਾ ਸੀਗਾ ਵਲੌਗ ਦਾ ਸ਼ੂਟ ਕਰ ਲਈਏ। ਬਾਹਰ ਮੌਸਮ ਵੀ ਥੋੜ੍ਹਾ ਜਿਹਾ ਠੀਕ ਸੀਗਾ। ਹਾਂਜੀ, ਤੇ ਹੁਣ ਅਸੀਂ ਗਾਹਕ ਅਟੈਂਡ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਖਲਾਰਾ ਪੈ ਗਿਆ, ਹੁਣ ਇਹ ਚੱਕਣਾ, ਇਹ ਚੱਕ ਕੇ ਫਿਰ ਆਪਾਂ ਘਰੇ ਹੀ ਜਾਣਾ ਬਸ, ਹੋਰ ਕੀ ਕਰਨਾ ਹੈ ਹੁਣ ਤਾਂ, ਹੋਰ ਕੀ ਹੈ। ਤੇ ਆਪਣਾ ਆ ਦੇਖਦੇ ਹਾਂ। ਤੇ ਹੁਣ ਮੈਂ ਲੈਣਾ ਹੈ ਚਿਕਨ, ਰੋਟੀ ਦੇ ਨਾਲ ਖਾਣਾ ਸੀਗਾ ਅੱਜ ਚਿਕਨ, ਤੇ ਚਿਕਨ ਲੈ ਕੇ ਘਰੇ ਜਾਣਾ। ਹਾਂਜੀ, ਤੇ ਹੁਣ ਰੋਟੀ ਰੂਟੀ ਖਾ ਕੇ ਵਿਹਲੇ ਹੋ ਗਏ ਤੇ ਆਇਆ ਆਪਣੇ ਪੋਸਟ ਨੂੰ, ਉਹ ਗੱਲ ਕਰ ਰਹੇ ਕਿਸੇ ਨਾਲ।
ਕਿਆ?
YouTube profile picture ਮੈਂ ਆਪ ਲਾਣੀ ਹੈ। ਇਹਦੇ ਅੰਦਰ ਪੱਗ, ਉੱਥੇ ਮੇਰਾ
YouTube profile ਦੀ ਉਹ ਹੈ, ਬਣਵਾ ਰਹੇ ਆ, ਐਡਿਟ ਕਰਾ ਰਹੇ ਆ। ਪੱਗ ਵਾਲਾ ਦਿਖਾ ਉਹਨੂੰ, ਪੱਗ ਵਾਲੀ ਵੀ ਤਾਂ ਇੱਕ ਭੇਜੀ ਸੀ ਉਹਨੇ।
ਲਾ ਰਹੇ। ਆ ਦੇ ਪੱਗ ਇਹਨੇ ਇਦਾਂ ਦਾ ਹੋਣਾ।
ਉਹਨੇ ਤਾਂ ਪਾਈ ਹੋਈ ਹੈ, ਮੈਂ
ਏਦਾਂ ਦੀ ਮੈਂ ਬਣਵਾਣੀ ਹੈ।
ਉੱਤੇ ਹੀ ਬਣਵਾ ਰਿਹਾ ਮੈਂ।
ਆ ਧੀਮਾਨ ਪੂਰਾ ਨਾ ਤਾਂ ਆਇਆ ਨਹੀਂ।
ਹਾਂਜੀ, ਤੇ ਗਾਹਕ ਦਾ ਸਮਾਨ ਦੇਣਾ ਥੋੜਾ ਜਿਹਾ, ਗਾਹਕ ਆਇਆ ਤੇ ਉਹਨੂੰ ਸਮਾਨ ਦੇ ਦਿਆ। ਸ਼ਰਟ ਵੀ ਪੁੱਠੀ ਆ, ਮੈਂ ਚੇਂਜ ਕਰਦਾ ਹੁਣ ਜਾਂਦੇ ਜਾਂਦੇ। ਤੇ ਆ ਨਾਲ ਜਾ ਰਿਹਾ ਤੇ ਗਾਹਕ ਨੂੰ ਸਮਾਨ ਦੇ ਕੇ ਫਿਰ ਘਰੇ ਆ ਕੇ ਗੇਮ ਖੇਡਦੇ ਆ।
ਭਾਈ ਵੀਰ, ਇਹ ਮੱਛਰਦਾਨੀ ਲੈਣੀ ਹੈ ਯਾਰ,
ਹਾਂਜੀ, ਤੇ ਹੁਣ ਖੇਲ ਲੱਗੇ ਗੇਮ, ਗੇਮ ਖੇਡ ਕੇ ਸੋ ਜਾਣਾ ਹੈ। ਤੇ ਅੱਜ ਦਾ ਵਲੌਗ ਮੈਂ ਇੱਥੇ ਹੀ ਖਤਮ ਕਰਦਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਤੇ ਚਲੋ ਠੀਕ ਹੈ।